ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਜਨੋਹਾ ਵਿਖੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਮੁਹਿੰਮ ਤਹਿਤ ਮਾਇਉਪੱਟੀ ਵਾਲੇ ਪੁਲ ਤੋਂ ਪਿੰਡ ਨੂੰ ਜਾਂਦਿਆਂ ਨੂੰ ਬੂਟੇ ਲਗਾ ਕੇ ਉਹਨਾਂ ਨੂੰ ਪਾਣੀ ਪਾਇਆ ਜਾ ਰਿਹਾ। ਅੱਜ ਫਿਰ ਲਗਭਗ ਦਸ ਦਿਨ ਬਾਅਦ ਪਾਣੀ ਪਾਣਾ ਪਾਣਾ ਪੈਂਦਾ ਜੀ। ਅੱਜ ਵੀ ਟਰੈਕਟਰ ਦੀ ਸੇਵਾ ਅਮਰਪ੍ਰੀਤ ਸਿੰਘ ਪੀਤੀ ਜੋ ਖੇਤੀ ਕਰਦੇ ਨੇ ਜੀ, ਤੇ ਇਹਨਾਂ ਨੇ ਅੱਜ ਟਰੈਕਟਰ ਪਾਣੀ ਪਾਉਣ ਵਾਸਤੇ ਦਿੱਤਾ ਜੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗੇਟ ਦੀ ਉਸਾਰੀ ਵਾਸਤੇ ਵੀ ਨਹੀਂ ਬਹੁਤ ਆਪਣਾ ਸਹਿਯੋਗ ਦਿੱਤਾ ਜੀ। ਤੇ ਗੈਰ ਟੈਂਕੀ ਹੈਗੀ ਹੈ ਗੁਰਦੁਆਰਾ ਸਾਹਿਬ ਦੀ, ਅਕਾਲੀ ਬਾਬਾ ਫੂਲਾ ਸਿੰਘ ਦੀ, ਉਹਨਾਂ ਦਾ ਵੀ ਕਮੇਟੀ ਦਾ ਧੰਨਵਾਦ ਬਹੁਤ ਬਹੁਤ। ਗਰਮੀ ਕਾਫੀ ਪੈ ਰਹੀ ਹੈ, ਇਸ ਕਰਕੇ ਦਸਵੇਂ ਦਿਨ ਪਾਣੀ ਪਾਉਣਾ ਪੈ ਰਿਹਾ, ਦਸਵੇਂ ਦਿਨ। ਪਾਣੀ ਪਾਇਆ ਜਾ ਰਿਹਾ। ਗਰਮੀ ਬਹੁਤ ਪੈ ਰਹੀ ਹੈ ਜੀ। ਇਸ ਵਾਰ ਤਾਂ ਲਗਭਗ ਪੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਾ ਜੀ, ਤੇ ਹਰ ਦਸਵੇਂ ਦਿਨ ਪਾਣੀ ਪਾਣਾ ਪਾਣੀ ਪਾਣਾ ਪੈ ਪਾਣਾ ਪੈ ਰਿਹਾ ਜੀ।